ਸਤਿ ਸ਼੍ਰੀ ਅਕਾਲ ਜੀ ਤੁਸੀਂ ਜੁੜੇ ਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼ ਦੇ ਨਾਲ ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ ਖਬਰ ਸ਼ਹਿਰ ਬਟਾਲਾ ਤੋਂ ਹੈ ਪੰਜਾਬ ਸਰਕਾਰ ਦੇ ਸੇਲ ਟੈਕਸ ਤੋਂ ਭਾਗਨੇ ਬਟਾਲਾ ਦੀ ਮਸ਼ਹੂਰ ਅਤੇ ਕ੍ਰੈਕਰੀ ਦੀ ਵੱਡੀ ਦੁਕਾਨ ਤੇ ਕੀਤੀ ਰੇਡ ਇਸ ਦੌਰਾਨ ਮਹਿਕਮੇ ਦੇ ਅਧਿਕਾਰੀਆਂ ਨੇ ਸਾਰੇ ਸਮਾਨ ਦੇ ਬਿੱਲ ਅਤੇ ਸਟਾਕ ਚੈੱਕ ਕੀਤਾ ਇਸ ਦੌਰਾਨ ਅਸਿਸਟੈਂਟ ਕਮਿਸ਼ਨਰ ਨੇ ਕਿਹਾ ਕਿ ਅਸੀਂ ਰੂਟੀਨ ਦੇ ਵਿੱਚ ਚੈਕਿੰਗ ਕਰਦੇ ਹਾਂ ਸਾਰੇ ਸਮਾਨ ਦੇ ਬਿੱਲ ਚੈੱਕ ਕਰ ਰਹੇ ਹਾਂ ਅਤੇ ਜੋ ਸਮਾਨ ਬਿਨਾਂ ਬਿੱਲ ਦੇ ਹੋ ਦੇਖ ਰਹੇ ਹਾਂ ਜੇਕਰ ਕੋਈ ਸਮਾਨ ਬਿਨਾ ਬਿੱਲ ਦੇ ਨਿਕਲੇ ਆਤੇ ਦੁਕਾਨਦਾਰ ਨੂੰ ਤੇ ਕਾਨੂੰਨੀ ਕਾਰਵਾਈ ਕਰਾਂਗੇ ਨਾਲ ਹੀ ਦੁਕਾਨਦਾਰ ਨੇ ਕਿਹਾ ਕਿ ਮੈਂ ਸੇਲ ਟੈਕਸ ਵਿਭਾਗ ਦੀ ਟੀਮ ਚੈਕਿੰਗ ਕਰਨ ਆਈ ਹੈ ਸਾਨੂੰ ਕੋਈ ਖਤਰਾ ਨਹੀਂ ਸਾਡਾ ਸਾਰਾ ਕੰਮ ਇੱਕ ਨੰਬਰ ਦਾ ਹੈ ਆਓ ਗੱਲਬਾਤ ਕਰਦੇ ਹਾਂ ਕੀ ਕੁਝ ਕਹਿਣਾ ਹੈ ਅਧਿਕਾਰੀਆਂ ਦਾ ਤੇ ਦੁਕਾਨਦਾਰ ਦਾ ਦੇਖਦੇ ਰਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼ ਤੋਂ ਬਟਾਲਾ ਤੋਂ ਪੱਤਰਕਾਰ ਦੀਪਕ ਕੁਮਾਰ ਤੇ ਲक्की ਪਾਟਿਆ ਦੀ ਖਾਸੀ ਰਿਪੋਰਟ ਮਿਲਦੇ ਹਾਂ ਜੀ ਅਗਲੀ ਖਬਰ ਦੇ ਨਾਲ ਧੰਨਵਾਦ ਸੁਖ ਸੁਨੀਲ ਕੁਮਾਰ ਅਸਿਸਟੈਂਟ ਕਮਿਸ਼ਨਰ ਸਟੇਟ ਟੈਕਸ ਇਸ ਦਾ ਕੀ ਮਕਸਦ ਹੈ ਅੱਜ ਸਾਨੂੰ ਪਰਮਿਸ਼ਨ ਇਸ ਦੁਕਾਨ ਦੀ ਸਟਾਕ ਟੇਕਿੰਗ ਵੈਰੀਫਿਕੇਸ਼ਨ ਲਈ ਆਈ ਹੈ ਤੇ ਅਸੀਂ ਅੱਜ ਇਹਦੀ ਵੈਰੀਫਿਕੇਸ਼ਨ ਜਿਹੜੀ ਹੈ ਪ੍ਰੋਪਰ ਸਟਾਕ ਟੇਕਿੰਗ ਕਰਕੇ ਜਿਹੜੀ ਕਰਕੇ ਦਾ ਰਿਜ਼ਲਟ ਬਾਅਦ ਵਿੱਚ ਦੱਸਾਂਗੇ ਜੀ ਕੀ ਲੱਗਦਾ ਜੀ ਇਥੇ ਸ਼ਾਂਤ ਦਾ ਮਕਸਦ ਵੀ ਹੈ ਸੈਟ ਟੈਕਸ ਉਹ ਜਿਹੜੀ ਜੀ ਤੇ ਵਗੈਰਾ ਦਾ ਜੀ ਉਹ ਵੀ ਇੱਕ ਇਸ਼ੂ ਹੋ ਸਕਦਾ ਜੀ ਇਸ ਤੋਂ ਇਲਾਵਾ ਮੇਨਲੀ ਇਹ ਹੈ ਕਿ ਸਾਨੂੰ ਜਿਹੜੇ ਆਰਡਰ ਉਪਰ ਹੁੰਦੇ ਆ ਰੂਟੀਨ ਚੈਕਿੰਗ ਦੇ ਵਿੱਚ ਉਦੇ ਅਕੋਰਡਿੰਗਲੀ ਸਾਡੀ ਜਿਹੜੀ ਵੈਰੀਫਿਕੇਸ਼ਨ ਜਿਹੜੀ ਇਸ ਦੁਕਾਨ ਦੇ ਸਾਨੂੰ ਅੱਜ ਪ੍ਰਾਪਤ ਹੋਈ ਹੈ ਉਹਦੀ ਕੰਪਲਾਈਅਨਸ ਦੇ ਲਈ ਗਰਸਨ ਜਿਹੜਾ ਸਾਰਾ ਇੱਥੇ ਉਹਨੂੰ ਅਸੀਂ ਕਰਨ ਲਈ ਆਏ ਜਿਹੜੀ ਪ੍ਰੋਸਟ ਜਿਹੜਾ ਕੀਤਾ ਜਾਵੇ ਚੈਕਿੰਗ ਜੀ ਜੀ ਫਾਈਲ ਦੇਖੀ ਹੋਈ ਜੀ ਜੀ ਉਸ ਨਜ਼ਰ ਨਾਲ ਕੀ ਲੱਗਦਾ ਜੀ ਪ੍ਰੋਪਰ ਹੈ ਜਾਂ ਕੋਈ ਵਿੱਚ ਰਸਾ ਸਕਦਾ ਜੀ ਹਾਂ ਨਹੀਂ ਸੰਭਾਵਨਾ ਪੂਰੀ ਹੈ ਜੀ ਬਾਕੀ ਇੱਕ ਪ੍ਰੋਸੈਸ ਹੈ ਪੂਰੀ ਮੈਨੂੰ ਪ੍ਰੋਪਰ ਤਰੀਕੇ ਦੇ ਨਾਲ ਪ੍ਰੋਸੈਸ ਕਰਨ ਤੋਂ ਬਾਅਦ ਪਤਾ ਲੱਗਿਆ ਸਾਨੂੰ ਕਿੰਨਾ ਜਿਹੜਾ ਇਹਦੇ ਵਿੱਚੋਂ ਟੈਕਸ ਜਿਹੜਾ ਪ੍ਰਾਪਤ ਹੋ ਸਕਦਾ ਰੈਵਨਿਊ ਹੋ ਸਕਦਾ ਅੰਦਾਜ਼ਨ ਕਿੰਨਾ ਅੰਦਾਜ਼ਨ ਦੇਖੋ ਜੀ ਲੱਖ ਦੇ ਵਿੱਚ ਤਾਂ ਲੱਖਾਂ ਵਿੱਚ ਤਾਂ ਹੁੰਦਾ ਹੀ ਹੈ ਜੀ ਆਲਮੋਸਟ ਬਾਕੀ ਵੀ ਅਪ ਟੂ ਬ੍ਰੇਕ ਕਿਛ ਨਹੀਂ ਆ ਜੀ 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 ਬਿਲਕੁਲ ਜੀ ਬਿਲਕੁਲ ਕੀ ਨਾਮ ਹੈ ਜੀ ਸਨਿਮਾਇਨ ਸਰ ਜੀ ਇਹ ਅੱਜ ਕਿਹੜਾ ਡਿਪਾਰਟਮੈਂਟ ਆਇਆ ਤੁਹਾਡੇ ਕੋਲ ਕੀ ਕਰਨਾ ਇਹ ਸਰ ਸੇਲ ਟੈਕਸ ਡਿਪਾਰਟਮੈਂਟ ਤੋਂ ਆਇਆ ਹੈ ਇਹ ਕਹਿੰਦੇ ਆ ਕਿ ਤੁਹਾਡੀ ਦੁਕਾਨ ਤੋਂ ਮਲਕ ਇਨਫੈਕਸ਼ਨ ਕਰਨੀ ਹੈ ਤੇ ਮੈਂ ਕਰ ਲਵਾਂ ਕੋਈ ਗੱਲ ਨਹੀਂ ਸਾਡਾ ਸਾਰਾ ਇੱਕ ਨੰਬਰ ਦਾ ਕੰਮ ਹੈ ਪੂਰੇ ਸਾਡੇ ਕੋਲ ਕਾਗਜ਼ਾ ਪੂਰੇ ਕਨੇ ਬਿੱਲ ਨੇ ਇਹਨਾਂ ਨੂੰ ਆਪਣੀ ਕਾਰਵਾਈ ਕਰਨ ਦਾ ਜੋ ਕਰਦੇ ਆ ਕੋਈ ਗੱਲ ਨਹੀਂ ਸਾਨੂੰ ਕੋਈ ਤਰਾਇ ਨਹੀਂ ਆ